ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Grewal poultry king YouTube channel ਤੇ ਤੁਹਾਡਾ ਸਵਾਗਤ ਹੈ ਜੀ। ਆ ਵੀਰ ਜੀ ਹੁਣੀ ਆਏ ਨੇ, ਗੁਰਦਾਸਪੁਰ ਦੇ ਨੇੜੇ ਪਿੰਡ ਹੈ ਇਹਨਾਂ ਦਾ। ਕਿਹੜਾ ਪਿੰਡ ਹੈ ਵੀਰੇ?
ਬੰਗਵਾਣੀ ਪਿੰਡ।
ਬੰਗਵਾਣੀ ਪਿੰਡ। ਤੇ ਇਹ ਅਹ, ਚਿੱਕ- ਸਾਡੇ ਕੋਲ ਆਂਡੇ ਵਾਲੀ ਮੁਰਗੀ ਆਰ ਆਈ ਆਰ ਤੇ ਬਲੈਕ ਐਸਟਰੋਲੋਪ ਲੈਣ ਆਏ ਹੋਏ ਨੇ। ਢਾਈ ਮੀਟਰ ਪਿੰਡ ਪੈਂਦਾ ਇਹਨਾਂ ਦਾ। ਆਹ ਮੁਰਗੀ ਅਸੀਂ ਇਹਨਾਂ ਦੀ ਪੈਕ ਕਰਤੀ ਤੇ ਅੱਗੇ ਅਹ, ਗੱਡੀ ਦੇ ਵਿੱਚ ਵੀ ਮੁਰਗੀ ਪਾ ਦਿਓ। ਤੇ ਪੰਜਾਹ ਮੁਰਗੀਆਂ ਆਪਾਂ ਇਹਨਾਂ ਨੂੰ ਦਿੱਤੀਆਂ ਨੇ ਆਂਡੇ ਵਾਲੀਆਂ, ਪ੍ਰੋਪਰ ਆਂਡਾ ਦੇ ਰਹੀਆਂ ਨੇ। ਤੇ ਬਾਈ ਜੀ ਹੁਣ ਕਿਵੇਂ ਲੱਗਿਆ ਵੀਰੇ ਆ ਸਾਡੇ ਕੋਲੇ ਆ ਕੇ?
ਬਹੁਤ ਵਧੀਆ ਲੱਗਾ ਜੀ।
ਜੀ, ਤੇ ਤੁਹਾਨੂੰ ਕਿਵੇਂ ਕਿਹੜੇ ਦੇਖ ਕੇ ਪਤਾ ਲੱਗਿਆ ਸਾਡਾ ਚੈਨਲ ਤੋਂ, ਕਿਹੜੇ ਤੋਂ ਜੀ?
ਵੀਰੇ ਗ- ਗ- Grewal ਪੋਲਟਰੀ ਕਿੰਗ ਤੋਂ ਆਪਾਂ ਵਲੋਗ ਵੇਖੇ ਤੁਹਾਡੇ, ਅਸੀਂ ਆਖਿਆ ਚਲੋ ਵਿਜ਼ਿਟ ਕਰਨਾ ਚਾਹੀਦਾ, ਵੀਰ ਉਹਨਾਂ ਕੋਲ ਜਾਣਾ ਚਾਹੀਦਾ।
ਓਕੇ, YouTube ਤੋਂ। ਜੀ ਜੀ ਜੀ। ਬਾਈ ਹੁਣੀ ਪਹਿਲਾਂ ਵੀ ਕੰਮ ਤਾਂ ਕਰਦੇ ਨੇ, ਇਹਨਾਂ ਕੋਲੇ ਸੌ ਕੁ ਬਰਡ, ਨੱਬੇ ਸੌ ਬਰਡ ਹੈਗਾ, ਪਰ ਉਹ ਇਹਨਾਂ ਨੂੰ ਦੱਸਣਗੇ। ਹਾਂਜੀ, ਕੀ ਦਿੱਕਤ ਆ ਗਈ ਸੀ ਉਹਦੇ?
ਉਹ ਦਿੱਕਤ ਵੀਰੇ ਉਹ ਆਪਾਂ ਲਿਆਂਦੀ ਸੀ ਮੁਰਗੀ ਆਂਡੇ ਵਾਸਤੇ।
ਜੀ।
ਆਪਾਂ ਨੂੰ ਜਿਹਦੇ ਕੋਲ ਚਲੋ ਲਿਆਂਦੀ, ਉਹਨੇ ਵੀ ਆਖਿਆ ਵੀ ਚਲੋ ਦਸ ਪੰਦਰਾਂ ਦਿਨਾਂ ਦੀ ਨਾ ਆਂਡੇ ਦੇਣ ਦੇ ਬਣਾ। ਆਪਾਂ ਨੂੰ ਤਿੰਨ ਮਹੀਨੇ ਹੋ ਗਏ ਰੱਖੇ ਨੂੰ, ਆਂਡਾ ਸ਼ੁਰੂ ਨਹੀਂ ਕੀਤਾ।
ਆਂਡਾ ਹਾਲੇ ਸ਼ੁਰੂ ਨਹੀਂ ਕਰਿਆ। ਉਹ ਮੈਂ ਫਿਰ ਬੇਨਤੀ ਕਰਦਾ ਵੀ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਜਿਹੜੇ ਵੀ ਵੀਰ ਹੈਚਰੀ ਵਾਲੇ ਨੇ ਜਾਂ ਬਰਡ ਸੇਲ ਕਰਦੇ ਨੇ, ਉਹ ਪੂਰੀ ਜਾਣਕਾਰੀ ਅਗਲੇ ਨੂੰ ਦਿਆ ਕਰੋ ਵੀ ਕੀ ਇਹਨਾਂ ਨੂੰ ਪਾਉਣਾ ਕੈਲਸ਼ੀਅਮ ਵਗੈਰਾ। ਤੇ ਬਾਈ ਹੁਣੀ ਦਸ ਐਮ ਐਲ ਕੈਲਸ਼ੀਅਮ ਸੌ ਵਾਟ ਨੂੰ ਪਾਉਂਦੇ ਸੀ, ਹੁਣ ਇਹਨਾਂ ਨੂੰ ਸਾਰੀ ਜਾਣਕਾਰੀ ਦਿੱਤੀ ਹੈ ਤੇ ਇਹਨਾਂ ਨੂੰ ਸਾਰਾ ਪ੍ਰੋਪਰ ਦੱਸਿਆ, ਤੇ ਆਪਣੀ ਮੁਰਗੀ ਸਾਰੀ ਸੌ ਪਰਸੈਂਟ ਆਂਡਾ ਦੇ ਰਹੀ ਹੈ ਤੇ ਉਹਨੂੰ ਵੀ ਲਾਵਾਂਗੇ ਆਂਡਾ ਦੇਣ। ਤੇ ਹੋਰ ਦੱਸੋ ਜੀ।
ਬਸ ਵੀਰ ਜੀ ਆਪਾਂ ਵਧੀਆ, ਚਲੋ ਵੀਰ ਨਾਲ ਗਾਈਡ ਵਧੀਆ ਆਪਾਂ ਨੂੰ ਕੀਤਾ ਵੀ ਆਹ ਦਵਾਈ ਦਿਓ, ਆਹ ਚੱਕਰ ਨਹੀਂ ਤਾਂ ਆਪਾਂ ਅਣਜਾਣ ਆ, ਆਪਾਂ ਪਹਿਲੀ ਵਾਰ ਕੰਮ ਸ਼ੁਰੂ ਕੀਤਾ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਹਾਂਜੀ,
ਹਾਂ ਵੀ ਬੋਲਾਂ।
ਹਾਂਜੀ, ਲਓ ਜੀ, ਕੱਲ੍ਹ ਵਾਲੀ ਵੀਡੀਓ ਆਪਾਂ ਅੱਜ ਕੰਟੀਨਿਊ ਕਰਦੇ ਹਾਂ। ਕੱਲ੍ਹ ਟਾਈਮ ਨਹੀਂ ਲੱਗਿਆ ਹੈਗਾ ਉਸ ਤੋਂ ਬਾਅਦ। ਤੇ ਵੀਰੇ ਆਏ ਸੀਗੇ ਆਪਣੇ ਕੋਲੇ ਪੋਲਟਰੀ ਦਾ ਲੈਣ, ਵੀ ਮੁਰਗੀਆਂ ਲੈਣ ਆਏ ਸੀਗੇ ਵੀਰੇ।
ਮੁਰਗੀਆਂ ਲੈਣ।
ਕਿੱਥੋਂ ਆਏ ਵੀਰੇ ਤੁਸੀਂ?
ਗੁਰਦਾਸਪੁਰ
ਗੁਰਦਾਸਪੁਰ ਤੋਂ, ਹਨਾ। ਬਹੁਤ ਵਧੀਆ ਸੁਭਾਅ ਵੀਰਿਆਂ ਦਾ। ਤੇ ਫਿਰ ਮੰਮੀ ਦਾ ਪਤਾ ਲੈਣ ਲੱਗ ਗਏ, ਕਹਿੰਦੇ ਵੀ ਆਂਟੀ ਨੂੰ ਦੇਖਦੇ ਆ, ਮਿਲਦੇ ਆ ਵੀ ਕਿਵੇਂ ਨੇ, ਵੀ ਕੀ ਹੋ ਗਿਆ ਸੀ। ਦੇਖੋ ਜੀ, ਇਸ ਤਰ੍ਹਾਂ ਹੀ ਹਨਾ ਪਿਆਰ ਬਣ ਜਾਂਦਾ। ਹੁਣ ਵੀਰੇ ਸਾਨੂੰ ਵੀ ਮਤਲਬ ਰਿਸ਼ਤੇਦਾਰਾਂ ਨਾਲੋਂ ਵੀ ਅੱਗੇ ਲੱਗਦੇ ਨੇ ਹਨਾ, ਜਦੋਂ ਦਿਲ ਦੀਆਂ ਗੱਲਾਂ।
ਕਿੰਨੀ ਪੈ ਗਿਆ ਸੀ ਜੀ? ਢਾਈ ਸੌ ਕਿਲੋਮੀਟਰ ਹੈ ਨਾ ਸਾਡਾ ਪਿੰਡ, ਢਾਈ ਸੌ ਕਿਲੋਮੀਟਰ ਪੈ ਗਿਆ ਸੀ ਪਿੰਡ ਆਪਣਾ।
ਆ ਦੋ ਢਾਈ, ਪੂਰਾ ਢਾਈ ਢਾਈ ਸੌ ਕਿਲੋਮੀਟਰ। ਹਾਂਜੀ,
ਤੇ ਕਾਫੀ, ਪਰ ਇਹ ਕਹਿੰਦੇ ਵੀ ਸਾਨੂੰ ਇਹ ਪਤਾ ਸੀ ਵੀ ਤੁਸੀਂ ਕੰਮ ਤੁਹਾਡਾ ਪੂਰਾ ਸਹੀ ਹੈ ਵੀ ਸਾਡੇ ਜਿਹੜੇ ਜੀ ਜੀ ਤੇ
ਇਮਾਨਦਾਰੀ ਦਾ ਤੁਹਾਡਾ ਕੰਮ ਆ।
ਨਾਲੇ ਆਪਾਂ ਨੂੰ ਨੇਚਰ ਵਧੀਆ ਲੱਗਾ, ਸੁਭਾਅ ਵੀਰੇ ਦਾ, ਬੋਲ ਚਾਲ ਵਧੀਆ ਲੱਗਾ, ਆਪਾਂ ਤਾਂ ਆ ਗਏ।
ਜੀ
ਨਹੀਂ ਤੇ
ਹਾਂਜੀ। ਹਾਂ।
ਮਿਲ ਤਾਂ ਹੁਣ ਮੁਰਗੀਆਂ ਉੱਧਰੋਂ ਵੀ ਕਹਿੰਦੇ ਵੀ ਸਾਨੂੰ ਮਿਲ ਜਾਂਦੀਆਂ, ਗੱਲ ਤਾਂ ਇਹ ਹੈ ਵੀ
ਮੁਰਗੀਆਂ ਤਾਂ ਉੱਥੋਂ ਵੀ ਮਿਲ ਜਾਂਦੀਆਂ ਲੈਣੀਆਂ ਹੋਣ ਤੇ।
ਹੂੰ।
ਵੀਰੇ ਵਿਚਾਰੇ ਸਵੇਰੇ ਵੀਰੇ ਕੈ ਵਜੇ ਚੱਲੇ ਸੀਗੇ?
ਹੂੰ।
ਅਸੀਂ ਚੱਲੇ ਆ ਜੀ ਤਿੰਨ ਕੁ ਵਜੇ ਚੱਲੇ ਆ ਸੁਬਾਹ।
ਤਿੰਨ ਵਜੇ।
ਤਿੰਨ ਵਜੇ। ਮੈਂ ਤਾਂ ਹੀ ਕਹਿੰਦੀ ਸੀ, ਮੈਂ ਕਿਹਾ ਰੋਟੀ ਬਣਾ ਲੈਂਦੇ ਆ ਵੀ।
ਹਾਂ,
ਨਹੀਂ।
ਤੇ
ਇਹਨੇ ਵੀਰੇ ਨਾਲ ਨੂੰ ਪੁੱਛਿਆ ਵੀ ਤੇ ਰੋਟੀ ਖਾਏ ਆ ਰਾਜ।
ਅੱਛਾ।
ਹਾਂਜੀ।
ਤੇ ਉਹੀ ਤਾਂ ਹੈਗਾ।
ਕਿਉਂਕਿ ਇਹ ਹੈ ਜੀ, ਦੂਰੋਂ ਆਉਣਾ ਸਾਡਾ ਫਰਜ਼ ਬਣਦਾ ਹੈ ਨਾ, ਮਹਿਮਾਨ ਅਤੇ ਰੋਟੀ ਪਾਣੀ ਦਾ ਜ਼ਰੂਰੀ ਹੈ ਸਭ ਤੋਂ ਪਹਿਲਾਂ, ਬਾਕੀ ਕੰਮ ਬਾਅਦ 'ਚ ਨੇ।
ਹਾਂ। ਸਾਡੇ ਕੋਲੇ ਹੁਣ ਡੇਲੀ ਆਪਣੇ ਹੈ ਨਾ ਵੀ ਆਉਂਦੇ ਰਹਿੰਦੇ ਨੇ, ਕਿੰਨੇ ਜਾਣੇ ਆ ਜਾਂਦੇ ਨੇ, ਸਬਸਕ੍ਰਾਈਬਰ ਵੀ ਆ ਜਾਂਦੇ ਨੇ, ਕਈ ਤਾਂ ਵੀਡੀਓ ਬਣਵਾ ਵੀ ਲੈਂਦੇ ਨੇ, ਕਈ ਆਪਾਂ ਵੈਸੇ ਕਦੇ ਵੀ ਧੱਕੇ ਨਾਲ ਨਹੀਂ ਹੈਗਾ ਵੀ ਵੀਡੀਓ ਬਣਾਉਣੀ ਹੈ।
ਹਾਂਜੀ।
ਚਲੋ ਹੁਣ ਜਿਵੇਂ ਤੁਹਾਡਾ ਐ ਸੀ ਵੀ ਵਧੀਆ ਤੁਸੀਂ ਹੈ ਨਾ ਤੁਸੀਂ ਮੇਰਾ।
ਹਾਂਜੀ।
ਅਸੀਂ ਆਪਣੇ ਘਰ ਆ ਗਈ ਪਏ, ਮੈਂ ਉੱਥੇ ਲੰਮੇ ਕੋਈ ਚੱਕਰ ਆਪਾਂ ਨੂੰ ਮਹਿਸੂਸ ਹੀ ਨਹੀਂ ਹੋਇਆ ਵੀ
ਜੀ ਜੀ।
ਹਾਂਜੀ।
ਇਹਨਾਂ ਜਿੱਦਾਂ ਆਪਾਂ ਕਿਤੇ ਆਪਾਂ ਨੂੰ ਆਪਣੇ ਘਰ ਵਾਲਾ ਨਹੀਂ ਆਪਾਂ।
ਹਾਂ ਹਾਂ, ਸਾਨੂੰ ਵੀ ਨਹੀਂ ਵੀਰੇ ਐਵੇਂ ਲੱਗਿਆ ਹੈਗਾ ਵੀ ਕੋਈ ਹੈ ਨਾ, ਤੇ ਵੀ ਤੁਸੀਂ ਉੱਪਰੇ ਹੋ।
ਹਾਂਜੀ ਹਾਂਜੀ।
ਹੈ ਵੀ ਇੱਥੇ ਦੁਨੀਆ ਤੇ ਕੀ ਹੈ, ਦੇਖੋ ਆਹੀ ਮੋਹ ਪਿਆਰ ਰਹਿ ਜਾਣਾ।
ਜੀ,
ਹਾਂਜੀ।
ਇਹੋ ਹੀ ਕੁਝ ਹੈ ਜੀ।
ਹਾਂਜੀ।
ਅੱਜ ਮਿਲੇ, ਫੇਰ ਕੀ ਪਤਾ ਕਦੋਂ ਮਿਲਣਾ।
ਇਹ ਤਾਂ ਹੈ ਜੀ।
ਹਾਂਜੀ, ਹਾਂ, ਬਸ ਰੂਹਾਂ ਦੇ ਮੇਲ ਨੇ।
ਹਾਂਜੀ
ਬੰਦੇ ਦਾ ਇਹ ਕੁਛ ਨੀ ਬਾਈ, ਪਤਾ ਨੀ ਬਿੰਦ ਚ ਕਿਹਨੂੰ ਕੀ ਹੋ ਜਾਣਾ।
ਹਾਂ।
ਹਾਂਜੀ ਹਾਂਜੀ। ਨਹੀਂ ਮਾਤਾ ਜੀ, ਵੇਖੋ ਇਹੋ ਕੋਈ ਨਾਲ ਲੈ ਜਾਣਾ,
ਹੋਰ।
ਹਾਂ।
ਨਹੀਂ ਤੇ ਆਪਾਂ ਅੱਜ ਕੇ ਵੱਲ ਮੂੰਹ ਵਟਾਂਗੇ, ਅਗਲਾ
ਜੀ।
ਹਾਂਜੀ।
ਦੂਣਾ ਵੱਟਦਾ ਵੀ ਯਾਰ ਕੀ ਕਰਨਾ।
ਉਹੀ ਆ, ਸਾਡੇ ਕੋਲ ਜਦੋਂ ਵੀ ਕੋਈ ਆਉਂਦਾ, ਜਦ ਕੋਈ ਤੁਰਦਾ, ਮੈਂ ਇਹੀ ਕਹਿੰਦੀ ਹੁੰਦੀ ਹਾਂ, ਵਾਹਿਗੁਰੂ ਵੀ ਸਭ 'ਤੇ ਕਿਰਪਾ ਕਰਿਓ ਵੀ ਜਿਵੇਂ ਸਾਡਾ ਕੰਮ ਚੱਲਦਾ ਸਭ ਦੇ ਹੀ ਚੱਲਣ।
ਹਾਂ ਹਾਂਜੀ ਹਾਂਜੀ।
ਤੇ ਬਸ ਇਹੀ ਹੁੰਦਾ ਵੀ ਵਾਹਿਗੁਰੂ ਮਿਹਰ ਭਰਿਆ ਹਨਾ ਹੱਥ ਰੱਖੇ ਤੇ ਸਬਰ ਦੇਵੇ ਜਿਹਦੇ, ਹੋਰ ਤਾਂ ਇੱਥੇ ਹੈ ਵੀ ਕੀ ਆ।
ਇਹਦੇ 'ਚ ਨਾ ਕੀ ਹੈ, ਪੋਲਟਰੀ 'ਚ ਪ੍ਰੋਡਕਟ ਜ਼ਿਆਦਾ ਨੇ, ਹੌਲੀ ਹੌਲੀ ਫਿਰ ਨਾਲ ਹੋਰ ਸ਼ੁਰੂ ਕਰੇ ਜਾਂਦੇ ਨੇ ਅਤੇ ਵੀ ਸਟੈਪ ਬਾਏ ਸਟੈਪ ਕੰਮ ਜਿਹੜਾ ਕ ਜ਼ਿਆਦਾ ਆਪਾਂ ਪਹਿਲੀ ਵਾਰ 'ਚ ਹੀ ਕਈ ਵਾਰੀ ਹੁਣ ਜਿਵੇਂ ਕਈ ਬਾਈ ਕਹਿੰਦੇ ਵੀ ਅਸੀਂ ਚਾਰ ਹਜ਼ਾਰ ਬਰਡ ਪਾਉਣਾ, ਪਰ ਮੈਂ ਉਹਨਾਂ ਨੂੰ ਕਹਿੰਦਾ ਤੁਸੀਂ ਪੰਜ ਸੌ ਤੋਂ ਸ਼ੁਰੂ ਕਰੋ, ਵੀ
ਹਾਂਜੀ। ਹਾਂਜੀ।
ਹਾਂਜੀ।
ਥੋੜ੍ਹੇ ਤੋਂ ਸ਼ੁਰੂ ਕਰਕੇ ਅੱਗੇ ਦੀ ਅੱਗੇ ਤੁਹਾਨੂੰ ਗਾਈਡ ਕਰਾਂਗੇ।
ਨਾਲੇ ਤੁਸੀਂ ਵੀਰੇ ਇਹਨੂੰ ਗਾਈਡ ਵਧੀਆ ਕੀਤਾ, ਆਪਾਂ ਜਿੱਥੋਂ ਪਹਿਲਾਂ ਲੈਂਦੇ ਉਹਨਾਂ ਦੀ ਕੋਈ ਗੱਲ ਹੀ ਨਹੀਂ।
ਕਿਉਂਕਿ ਮੈਂ ਤਾਂ ਚਾਰ ਹਜ਼ਾਰ ਦੇ ਪੈਸੇ ਲੈ ਲੈਣੇ ਨੇ, ਜੇਬ 'ਚ ਪਾ ਲੈਣੇ ਨੇ, ਪਰ ਨਹੀਂ, ਮੈਂ ਕਹਿੰਦਾ ਵੀ ਥੋੜ੍ਹੇ ਤੋਂ ਸ਼ੁਰੂ ਕਰੋ
ਹਾਂਜੀ। ਅੱਛਾ, ਪਹਿਲਾਂ ਤੁਸੀਂ ਪਹਿਲਾਂ ਉਹ ਸਟਾਰਟ ਕਰਿਆ ਹੋਇਆ ਕੰਮ?
ਸਟਾਰਟ ਕਰਿਆ, ਪਰ ਉਹ ਆਪਾਂ ਚਲੋ ਵੀਰੇ ਨੇ ਗਾਈਡ ਵਧੀਆ ਕੀਤਾ, ਦੱਸਿਆ ਆਪਾਂ ਨੂੰ ਮੈਡੀਸਨ ਜੋ ਵੀ ਚਾਹੀਦੀ।
ਪਹਿਲਾਂ। ਹਾਂ,
ਠੀਕ ਹੈ।
ਉਹ ਜਦੋਂ ਪਹਿਲਾਂ ਉਹਦਾ ਆਪਣਾ ਧੋਖਾ ਹੀ ਹੋ ਗਿਆ।
ਓਕੇ। ਉੱਦਾਂ ਵੀ ਇਹ ਤਾਂ ਹੈਲਪ ਕਰਦੇ, ਸਾਰਾ ਦਿਨ ਫੋਨ ਵੱਜੀ ਰਹਿੰਦਾ ਵੀਰੇ, ਇੰਨਾ ਬਿਜੀ ਰਹਿੰਦੇ ਨੇ, ਜਿਵੇਂ ਹੁਣ ਅਸੀਂ ਇਕੱਲੇ ਹਾਂ ਬਈ ਫਿਰ ਇਹ ਹਰ ਇੱਕ ਦੀ ਇਹਨਾਂ ਨੂੰ ਇਹ ਹੁੰਦਾ ਵੀ ਮੈਂ ਹੈਲਪ ਕਰਾਂ ਵੀ ਜਿਹਦਾ ਵੀ ਫੋਨ ਆਉਂਦਾ ਨਾ ਵੀ ਕੋਈ ਮੁਸ਼ਕਿਲ 'ਚ ਹੁੰਦਾ ਹੈ ਨਾ।
ਮੇਰੇ ਕੋਲੋਂ ਕੋਈ ਬਰਡ ਨਾ ਵੀ ਲਵੇ ਮੈਂ ਤਾਂ ਵੀ ਦੱਸ ਦਿੰਦਾ।
ਹਾਂਜੀ ਹਾਂਜੀ।
ਹਾਂਜੀ।
ਹਾਂ, ਵੀ ਆਪਣੇ ਕੋਲ ਚਲੋ ਵਾਹਿਗੁਰੂ ਦੀ ਕਿਰਪਾ ਨਾਲ ਰੋਜ਼ ਪੰਜ ਚਾਰ ਜਾਣੇ ਆਉਂਦੇ ਹੀ ਆਉਂਦੇ ਨੇ।
ਮੈਂ ਤਾਂ ਇਹ ਕਹਿਣਾ ਪਹਿਲੀ ਪਹਿਲੀ ਗੱਲ ਤਾਂ
ਨਹੀਂ, ਵੀਰੇ ਦਾ ਸੁਭਾਅ ਵਧੀਆ ਵਾ।
ਹਾਂਜੀ।
ਬਰਡ ਕੋਈ ਵੀ ਜਦੋਂ ਕੋਈ ਆਪਣਾ ਜਿੰਨੇ ਵੀ ਹੋਰ ਵੀ ਸੱਜਣ ਚ ਬਰਡ ਵੇਚਦੇ ਨੇ ਜਾਂ ਚਿਕਸ ਵੇਚਦੇ ਨੇ, ਉਹ ਕਿਸੇ ਨੂੰ ਗਲਤ ਚੀਜ਼ ਨਾ ਦੇਣ, ਠੀਕ ਹੈ ਜੀ? ਕਿਉਂਕਿ ਪੈਸਾ ਲਾਉਣਾ ਅਗਲੇ ਨੇ, ਮਨ ਖਰਾਬ ਹੁੰਦਾ, ਫਿਰ ਬਦਨਾਮੀ ਹੋ ਜਾਂਦੀ ਹੈ ਵੀ ਇਹਦੇ 'ਚ ਫਾਇਦਾ ਨਹੀਂ। ਫਾਇਦਾ ਬਹੁਤ ਹੈ, ਪਰ ਜੇ ਤੁਹਾਡੇ ਕੋਲ ਬਰੀਡ ਵਧੀਆ ਅਤੇ ਤੁਸੀਂ ਉਹਦਾ ਵਧੀਆ ਤਰੀਕੇ ਨਾਲ ਰੱਖਦੇ ਹੋ ਉਹਨੂੰ, ਉਹਦੀ ਵੈਕਸੀਨੇਸ਼ਨ ਸਹੀ ਹੋਈ ਹੋਈ ਹੈ।
ਮਨ ਤੇ ਖਰਾਬ ਇਹਦਾ ਵੀ ਹੋ ਗਿਆ ਸੀ, ਫਿਰ ਤੁਹਾਡੇ ਵਲੋਗ ਜਦੋਂ ਵੇਖੇ ਇਹਨੇ ਤੇ ਫਿਰ ਆਂਦਾ ਵੀ ਨਹੀਂ ਯਾਰ ਕੋਈ ਨਹੀਂ, ਇੱਕ
ਜੀ ਜੀ ਜੀ। ਅਤੇ ਆਪਾਂ ਉਹ ਵੀ ਬਰਡ ਆਪਾਂ ਉਹਨਾਂ ਨੂੰ
ਹਾਂਜੀ।
ਵੀਰੇ ਕੋਲ।
ਤੁਹਾਨੂੰ ਦੱਸੀ ਹੈ ਵੀ ਕੈਲਸ਼ੀਅਮ ਵਗੈਰਾ ਪਾ ਕੇ ਠੀਕ ਕਰਾਂਗੇ, ਕਿਉਂਕਿ ਜਿਹੜੇ।